ਹਾਂਜੀ, ਸਭ ਨੂੰ ਜੈ ਮਸੀਹ ਦੀ। ਔਰ ਜਿੰਨੇ ਜਾਣੇ ਇਸ ਵੀਡੀਓ ਨੂੰ ਦੇਖ ਰਹੇ ਆ, ਅੱਜ ਫਿਰ ਇੱਕ ਵੀਡੀਓ ਬਣਾਉਣ ਦਾ ਕਾਰਨ ਆ ਕਿ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖ ਰਹੇ ਹੋ ਕਿ ਇੱਕ ਬੜੇ ਹੀ ਮੁੱਦੇ ਨੂੰ ਹਾਈਲਾਈਟ ਕੀਤਾ ਜਾ ਰਿਹਾ ਕੁਝ ਮੀਡੀਆ ਵੱਲੋਂ ਔਰ ਕੁਝ ਸ਼ਰਾਰਤੀ ਲੋਕਾਂ ਦੇ ਵੱਲੋਂ। ਕਿ ਉਹ ਉਹ ਮਸਲਾ ਇਹ ਹੈ ਪ੍ਰਭੂ ਦੇ ਦਾਸ Prophet Bajinder Singh ji ਨੂੰ ਲੈ ਕੇ, ਤੇ ਕੁਝ ਪੰਜਾਬ ਦੇ ਅੰਦਰ ਔਰ ਕੁਝ ਲੋਕ ਔਰ ਜਿਹੜੇ ਮਸੀਹ ਦੇ ਨਾਮ ਨੂੰ ਬਦਨਾਮ ਕਰਨ ਤੇ ਲੱਗੇ ਔਰ ਜਿਹੜੇ ਮਸੀਹਤ ਨੂੰ ਬਦਨਾਮ ਕਰਨਾ ਚਾਹੁੰਦੇ ਨੇ ਔਰ ਜੋ ਪ੍ਰਭੂ ਦੇ ਸੇਵਕਾਂ ਨੂੰ ਬਦਨਾਮ ਕਰਨਾ ਚਾਹੁੰਦੇ ਨੇ, ਉਹ ਕੁਝ ਗੈਂਗਵਾਰ ਨੇ ਔਰ ਕੁਝ ਉਹ ਗੈਂਗਵਾਰ ਆ, ਕੁਝ ਬਲੈਕਮੇਲਰ ਨੇ। ਔਰ ਜਦੋਂ ਉਹਨਾਂ ਦੀਆਂ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ ਤੇ ਫਿਰ ਉਹ ਕੁੜੀਆਂ ਨੂੰ ਲੈ ਕੇ, ਔਰਤਾਂ ਨੂੰ ਲੈ ਕੇ ਤੇ ਝੂਠੇ ਇਲਜ਼ਾਮ ਬਣਾਉਂਦੇ ਨੇ। ਫਿਰ ਉਹਨਾਂ ਦਾ ਇੱਕ ਉਹਨਾਂ ਨੇ ਇੱਕ ਇਸ ਕੰਮ ਨੂੰ ਅਹ, ਰੁਜ਼ਗਾਰ ਬਣਾ ਲਿਆ, ਇਸ ਕੰਮ ਨੂੰ ਧੰਦਾ ਹੀ ਬਣਾ ਲਿਆ ਕਿ ਅਸੀਂ ਕੰਮ ਨਹੀਂ ਕਰ ਸਕਦੇ, ਬਸ ਇੱਕ ਕੁੜੀ ਲੱਭੋ, ਇੱਕ ਔਰਤ ਲੱਭੋ ਤੇ ਬਾਅਦ ਵਿੱਚ ਉਹਨੂੰ ਅਹ, ਮੀਡੀਆ ਸਾਹਮਣੇ ਕਰੋ ਤੇ ਕਿਸੇ ਵੀ ਪ੍ਰਭੂ ਦੇ ਦਾਸ ਦੇ ਖਿਲਾਫ ਜੋ ਮਰਜ਼ੀ ਉਹਦੇ ਮੂੰਹ ਚੋਂ ਕਢਵਾਈ ਜਾਓ। ਤੇ ਜਿਹੜੀਆਂ ਔਰਤਾਂ ਇਹ ਕੰਮ ਕਰ ਰਹੀਆਂ, ਉਹਨਾਂ ਨੂੰ ਆਪਣੀ ਇੱਜ਼ਤ ਦੀ ਕਿੰਨੀ ਕੁ ਪਰਵਾਹ ਵਾ? ਉਹ ਸਮਾਜ ਦੇ ਵਿੱਚ ਜਾਂ ਉਹਨਾਂ ਦੇ ਜਿਹੜੇ ਬੱਚੇ ਆ, ਉਹ ਆਪਣੇ ਬੱਚਿਆਂ ਨੂੰ, ਆਪਣੇ ਜਿਹੜੀਆਂ ਉਹਨਾਂ ਦੇ ਘਰ ਬੇਟੀਆਂ ਵਾ, ਉਹਨਾਂ ਨੂੰ ਕੀ ਸੇਧ ਦੇਣਗੀਆਂ? ਜਦੋਂ ਤੁਸੀਂ ਇੰਨੇ ਘਿਨਾਉਣੇ ਕੰਮ ਕਰੋਗੀਆਂ ਤੇ ਫਿਰ ਆਪਣੇ ਬੱਚਿਆਂ ਨੂੰ ਤੁਸੀਂ ਕਿਵੇਂ ਸਹੀ ਰਾਹ ਤੇ ਪਾ ਸਕਦੇ ਜੇ? ਇਸ ਕਰਕੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਵੀ ਅਹ, ਪ੍ਰਭੂ ਦੇ ਦਾਸ Prophet Bajinder ji ਦੀ ਸਪੋਰਟ ਦੇ ਵਿੱਚ ਆ ਰਿਹਾ ਵਾ, ਤੇ ਇਹ ਜਿਹੜੇ ਗੈਂਗਵਾਰ ਔਰ ਜਿਨ੍ਹਾਂ ਨੇ ਪ੍ਰਭੂ ਦੇ ਦਾਸ ਤੇ ਝੂਠਾ ਮੁਕੱਦਮਾ ਦਰਜ ਕਰਵਾਇਆ, ਔਰ ਇਹ ਗੈਂਗਵਾਰ ਜਿਹੜਾ ਵੀ ਪ੍ਰਭੂ ਦਾ ਦਾਸ ਇਹਨਾਂ ਦੀ ਸਪੋਰਟ ਦੇ ਵਿੱਚ ਆ ਰਿਹਾ ਵਾ, ਇਹ ਫੋਨ ਲਾ ਕੇ ਉਹਨੂੰ ਧਮਕੀਆਂ ਦਿੰਦੇ ਨੇ। ਅੱਜ ਦੀ ਗੱਲ ਆ ਕਿ ਪ੍ਰਭੂ ਦੇ ਦਾਸ ਪਾਸਟਰ ਸੁਖਵਿੰਦਰ ਰਾਜਾ ਜੀ ਨੂੰ ਇੱਕ ਰੋਕੀ ਨਾਮ ਦਾ ਵਿਅਕਤੀ ਔਰ ਜਿਨੇ ਇਹ ਸਾਰਾ ਜਿਹੜਾ ਇਹ ਮਾਸਟਰਮਾਈਂਡ ਇਸ ਗੇਮ ਦਾ, ਉਹਨੇ ਸਵਖਤੇ ਹੀ ਪ੍ਰਭੂ ਦੇ ਦਾਸ ਪਾਸਟਰ ਸੁਖਵਿੰਦਰ ਰਾਜਾ ਨੂੰ ਕਾਲ ਲਾ ਕੇ ਇਹ ਧਮਕੀਆਂ ਦਿੱਤੀਆਂ ਕਿ ਜੇਕਰ ਤੁਸੀਂ ਸਾਡੇ ਖਿਲਾਫ ਕੋਈ ਵੀਡੀਓ ਪਾਓਗੇ ਤੇ ਅਸੀਂ ਜਿਹੜਾ ਵਾ ਉਹਨਾਂ ਦੇ ਨਾਲ ਦੋ ਹੱਥ ਕਰਾਂਗੇ, ਉਹਨਾਂ ਦੇ ਨਾਲ ਵੇਖਾਂਗੇ, ਉਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਤੇ ਮੈਂ ਦੱਸਣਾ ਚਾਹੁੰਦਾ ਹਾਂ, ਜੇ ਪ੍ਰਸ਼ਾਸਨ ਤੁਹਾਡੇ ਆਖੇ ਲੱਗ ਕੇ ਔਰ ਤੁਹਾਡੇ ਗੈਂਗਵਾਰਾਂ ਦੇ ਆਖੇ ਲੱਗ ਕੇ, ਤੁਹਾਡੇ ਬਲੈਕਮੇਲਰਾਂ ਦੇ ਆਖੇ ਲੱਗ ਕੇ ਜੇਕਰ ਪ੍ਰਭੂ ਦੇ ਸੇਵਕਾਂ ਦੇ ਖਿਲਾਫ ਝੂਠੇ ਪਰਚੇ ਕਰੇਗਾ। ਇੰਨੀ ਗੱਲ ਯਾਦ ਰੱਖਿਓ। ਫਿਰ ਇਹ ਗੱਲਾਂ ਭੁਲੇਖੇ ਚੋਂ ਕੱਢ ਦਿਓ। ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਪੰਜਾਬ ਦਾ ਮਾਹੌਲ ਸ਼ਾਂਤ ਨਹੀਂ, ਕਿਉਂਕਿ ਪੰਜਾਬ ਦਾ ਮਾਹੌਲ ਫਿਰ ਵੱਡੇ ਲੈਵਲ ਤੇ ਖਿਲਾਫ ਹੋ ਸਕਦਾ ਖਿਲਾ ਇਹ ਖਰਾਬ ਹੋ ਸਕਦਾ ਹੈ। ਇਸ ਕਰਕੇ ਜਿਹੜਾ ਵੀ ਮੈਂ ਉਹਨਾਂ ਵਿਰੋਧੀਆਂ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ ਹਾਂ, ਉਹਨਾਂ ਵਿਰੋਧੀਆਂ ਦੀ ਮੈਂ ਇਹ ਦੱਸਣਾ ਚਾਹੁੰਦਾ ਹਾਂ, ਇਹ ਆਪਣੇ ਗਲ ਚੋਂ ਭੁਲੇਖੇ ਨੂੰ ਕੱਢ ਦਿਓ। ਆਪਣੇ ਗਲ ਚੋਂ ਜੇ ਤੁਹਾਡਾ ਕੋਈ ਭੁਲੇਖਾ ਵਾ, ਉਹਨੂੰ ਕੱਢ ਦਿਓ ਕਿ ਪ੍ਰਭੂ ਦੇ ਦਾਸ ਪਾਸਟਰ ਸੁਖਵਿੰਦਰ ਰਾਜਾ ਨੂੰ ਅਸੀਂ ਧਮਕੀਆਂ ਦੇ ਕੇ ਧਮਕਾ ਲਾਂਗੇ, ਚੁੱਪ ਕਰਾ ਲਾਂਗੇ। ਇਸ ਕਰਕੇ ਮੇਰੀ ਸਿੱਧੀ ਸਾਫ਼ ਤੇ ਪੰਜਾਬੀ ਦੇ ਵਿੱਚ ਇਹ ਉਹਨਾਂ ਦੇ ਅੱਗੇ ਇਹ ਸਖਤ ਤਾੜਨਾ ਹੈ, ਆਪਣੇ ਭੁਲੇਖੇ ਕੱਢ ਦਿਓ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਔਰ ਪ੍ਰਭੂ ਦੇ ਦਾਸ ਮਸੀਹ ਲੋਕ ਔਰ ਇਹ ਜਿਹੜੀ ਝੂਠੀ ਗੈਂਗਵਾਰ ਪੰਜਾਬ ਦੇ ਅੰਦਰ ਆਈ ਹੈ ਔਰ ਜਿਹੜੇ ਲੜਕੀਆਂ ਨੂੰ ਗਾੜੀ ਖੜਾ ਕਰਕੇ ਤੇ ਜਿਹੜਾ ਹੈ ਉਹ ਝੂਠੇ ਮੁਕੱਦਮੇ ਪ੍ਰਭੂ ਦੇ ਦਾਸਾਂ ਦੇ ਖਿਲਾਫ ਕਰ ਰਹੇ ਆ, ਉਹਨਾਂ ਦੇ ਜਿਹੜੇ ਭੇਤ ਹੈ ਉਹ ਖੋਲੇ ਜਾਣਗੇ। ਤੇ ਮੈਂ ਰੋਕੀ ਨੂੰ ਦੱਸਣਾ ਚਾਹੁੰਦਾ ਹਾਂ, ਤੂੰ ਪਾਸਟਰ ਸੁਖਵਿੰਦਰ ਰਾਜਾ ਨੂੰ ਫੋਨ ਲਾ ਕੇ ਧਮਕੀਆਂ ਦਿੰਦਾ ਹਾਂ, ਇਸ ਕਰਕੇ ਤੇਰਾ ਅਸੀਂ ਜਲੂਸ ਕੱਢ ਕੇ ਰੱਖ ਦਿਆਂਗੇ। ਔਰ ਸਾਰੇ ਮਸੀਹ ਲੋਕਾਂ ਨੂੰ ਬੇਨਤੀ ਹੈ ਕਿ ਪ੍ਰਭੂ ਦੇ ਦਾਸਾਂ ਦਾ ਵੱਧ ਤੋਂ ਵੱਧ ਸਾਥ ਦਿਓ। ਪ੍ਰਭੂ ਆਪ ਸਭ ਨੂੰ ਬਰਕਤ ਦੇ, ਸਭ ਨੂੰ ਜੈ ਮਸੀਹ ਦੀ।